ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਚੇਅਰਮੈਨ Dashmesh Fauj Rangreta Dal ਤੋਂ। ਵੀਰ ਜੀਓ, ਪਿੰਡ ਪੂਨੀਆ ਦੇ ਵਿੱਚ ਜੋ ਵਿਵਾਦ ਭਖਦਾ ਪਿਆ ਹੈ ਇਸ ਟਾਈਮ ਤੇ, ਕੁਝ ਦਿਨ ਪਹਿਲਾਂ ਦਾਸ ਨੂੰ ਫੋਨ ਆਇਆ ਇੱਕ ਪਿੰਡ ਪੂਨੀਆ ਤੋਂ। ਪਿੰਡ ਪੂਨੀਆ ਦੇ ਵਿੱਚ ਮਜ਼੍ਹਬੀ ਸਿੱਖਾਂ ਦੇ ਘਰ ਸ਼ਗਨ ਸੀ। ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਦੇ ਗ੍ਰੰਥੀ ਸਿੰਘ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਵਾਸਤੇ ਕਿਹਾ ਤੇ ਉਸੇ ਪਿੰਡ ਦਾ ਇੱਕ ਬਾਬਾ ਧੋਤੀ, ਬਾਬਾ ਸਿਟੀ, ਜੋ ਬਾਬਾ ਸਿਟੀ ਨੂੰ ਪਤਾ ਲੱਗਾ, ਪਹਿਲਾਂ ਤਾਂ ਉਹਨੇ ਆਗਿਆ ਦੇ ਦਿੱਤੀ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਅਖੰਡ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਜੋ, ਔਰ ਫਿਰ ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਨੂੰ ਕਿਹਾ ਕਿ ਮਨਾ ਕਿਉਂ ਕੀਤਾ? ਉਹਨਾਂ ਕਿਹਾ ਜੀ ਸਤਿਕਾਰ ਕਮੇਟੀ ਨੇ ਕਿਹਾ ਹੋਇਆ ਹੈ ਕਿ ਜਿਸ ਦੇ ਘਰ ਚਿਰਾਗ ਬਲਦੇ ਨੇ ਜਾਂ ਕੋਈ ਗੱਦੀ ਵਡਭਾਗ ਸਿੰਘ ਦੀ ਲੱਗਦੀ ਏ, ਉਸ ਘਰ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਸੋ ਵੀਰ ਜੀਓ, ਦਾਸ ਨੂੰ ਫੋਨ ਆਇਆ। ਦਾਸ ਆਪਣੀ ਟੀਮ ਦੇ ਨਾਲ ਪਿੰਡ ਪੂਨੀਆ ਜਦੋਂ 4:30, 5 ਕੁ ਦੇ ਕਰੀਬ ਪਹੁੰਚਿਆ, ਉੱਥੋਂ ਦਾ ਸਾਰਾ ਜਾਇਜ਼ਾ ਹਾਲਾਤ ਲਏ ਤਾਂ ਕਿ ਦਾਸ ਨੇ ਪਤਾ ਕੀਤਾ ਜਿਸ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਰਖਾਉਣਾ ਸੀ, ਉਸ ਘਰ ਦੇ ਵਿੱਚ ਕੋਈ ਚਿਰਾਗ ਨਹੀਂ ਸੀ ਬਲਦੇ, ਉਹਨਾਂ ਦੇ ਗੁਆਂਢੀਆਂ ਵੱਲ ਸੀ। ਪਰ ਜਦੋਂ ਦਾਸ ਨੇ ਥੋੜ੍ਹੀ ਸਰਚ ਕੀਤੀ ਤੇ ਉਹ ਸਾਰਾ ਪਿੰਡ ਤੇ ਚਿਰਾਗਾਂ ਨੂੰ ਮੰਨਦਾ ਹੋਇਆ ਚਿਰਾਗ ਬਾਲਦਾ ਪਿਆ। ਕੁਝ ਚੰਦ ਕੁ ਘਰ ਹੋਣਗੇ ਜਿਹੜੇ ਨਹੀਂ ਕਿੰਨਾਂ ਦੇ ਚਿਰਾਗ ਬਾਲਦੇ, ਬਾਕੀ ਤਾਂ ਸਾਰਾ ਪਿੰਡ ਉਹਨਾਂ ਦਾ ਚਿਰਾਗ ਬਾਲਦਾ ਪਿਆ ਏ। ਸੋ ਵੀਰ ਜੀਓ, ਜਿਹੜਾ ਉੱਥੇ ਕੋਈ ਰਾਜਾ ਮਲਸਤ ਰਾਮ ਦਾ ਕੋਈ ਗੁਰਦੁਆਰਾ ਏ, ਉਹਦੇ ਵਿੱਚ ਵੀ ਪਹਿਲੋਂ ਪੂਰੇ ਕਰਮਕਾਂਡ ਹੁੰਦੇ ਰਹੇ ਨੇ। ਅਜੇ ਵੀ ਜਿਹੜਾ ਉਹ ਗੁਰਦੁਆਰਾ ਹੈ ਉਸੇ ਪੀਰ ਦੇ ਨਾਂ ਤੇ ਆ, ਉਹਦਾ ਨਾਮ ਚੇਂਜ ਨਹੀਂ ਕੀਤਾ ਗਿਆ। ਤੇ ਜਿਹੜਾ ਉਸ ਗੁਰਦੁਆਰੇ ਦਾ ਪ੍ਰਧਾਨ ਹੈ ਉਹ ਵੀ ਕਰਮਕਾਂਡੀ ਪ੍ਰਧਾਨ ਹੈ, ਉਹ ਕਿਹੜਾ ਪੂਰਾ ਗੁਰਸਿੱਖੀ ਦੇ ਵਿੱਚ ਹੈ। ਪਿੰਡ ਵਾਲਿਆਂ ਤੋਂ ਪਤਾ ਲੱਗਾ ਉਹ ਦਾੜ੍ਹੀ ਨੂੰ ਵੀ ਰੰਗਦਾ ਏ ਤੇ ਉਹਦੇ ਘਰ ਵੀ ਚਿਰਾਗ ਬਲਦੇ ਨੇ। ਸੋ ਵੀਰ ਜੀ, ਉਹ ਗੱਲ ਇੱਥੇ ਆਣ ਕੇ ਮੁੱਕਦੀ ਏ ਕਿ ਜਦੋਂ ਕੋਈ ਜੱਟ ਆਪਣੇ ਘਰ ਚਿਰਾਗ ਵੀ ਬਾਲੇ, ਉਹ ਕਿਸੇ ਦੀ ਵੀ ਗੱਦੀ ਵੀ ਲਾਵੇ ਤੇ ਉਹ ਜੇ ਚਾਹੇ ਤੇ ਆਪਣੇ ਘਰ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾ ਸਕਦਾ ਏ, ਉਹਨੂੰ ਕੋਈ ਮਨਾਹੀ ਨਹੀਂ। ਤੇ ਜਦੋਂ ਵੀਰ ਜੀਓ ਕੋਈ ਗਰੀਬ ਸਿੱਖ ਮਜ਼ਲੂਮ ਗੁਰੂ ਮਹਾਰਾਜ ਜੀ ਦੇ ਚਰਨ ਆਪਣੇ ਘਰ ਪਾਉਣ ਦੀ ਇੱਛਾ ਰੱਖਦਾ ਏ ਤਾਂ ਉਸ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ, ਉਹਦੇ ਨਾਲ ਈਰਖਾ ਵੈਰ ਵਿਰੋਧ ਕੀਤਾ ਜਾਂਦਾ ਏ। ਸੋ ਵੀਰ ਜੀਓ, ਉਸ ਦਿਨ ਉਹਨਾਂ ਦੇ ਘਰ ਸ੍ਰੀ ਸੁਖਮਨੀ ਸਾਹਿਬ ਜੀ ਦਾ ਅਖੰਡ ਪਾਠ ਨਹੀਂ ਹੋਣ ਦਿੱਤਾ ਗਿਆ। ਪਿੰਡ ਵਾਲੇ ਬਹੁਤ ਦਹਿਸ਼ਤ ਦਾ ਮਾਹੌਲ ਉਸ ਟਾਈਮ ਤੇ ਜੀ ਰਹੇ ਨੇ। ਬੜਾ ਉਹ ਪਿੰਡ ਵਾਲਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਕਿ ਜੇ ਕਿਤੇ ਤੁਹਾਡੇ ਘਰ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ ਤੇ ਅਸੀਂ ਤੁਹਾਡੇ ਨਾਲ ਉਹ ਹਸਰ ਕਰਾਂਗੇ ਜਿਹੜਾ ਕਦੇ ਕੀਤਾ ਨਾ ਹੋਇਆ। ਬੜਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਹੋਇਆ ਹੈ ਜੋ ਬਾਬਾ ਸੀਡੀ ਆ ਜਾਂ ਉਹਦੇ ਹੋਰ ਸਮਰਥਕ ਨੇ ਜਾਂ ਹੋਰ ਜੋ ਸਤਿਕਾਰ ਕਮੇਟੀਆਂ ਜਿਹੜੀਆਂ ਉੱਧਰ ਦੀਆਂ ਬਣੀਆਂ ਹੋਈਆਂ ਨੇ, ਬੜਾ ਦਹਿਸ਼ਤ ਦਾ ਮਾਹੌਲ ਉਹਨਾਂ ਨੇ ਕ੍ਰੀਏਟ ਕੀਤਾ ਹੋਇਆ ਹੈ ਉਸ ਪਿੰਡ ਦੇ ਵਿੱਚ। ਸੋ ਵੀਰ ਜੀਓ, ਇਹ ਕਹਿੰਦੇ ਨੇ, ਸਤਿਕਾਰ ਕਮੇਟੀ ਵਾਲੇ ਕਹਿੰਦੇ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ। ਅਸੀਂ ਸਤਿਕਾਰ ਕਰਦੇ ਅਕਾਲ ਤਖਤ ਸਾਹਿਬ ਜੀ ਦਾ, ਸਾਡੇ ਸਰਮੌਰ, ਸਾਡੀ ਸੁਪਰੀਮ ਕੋਰਟ ਹੈ ਮਤਲਬ ਅਕਾਲ ਤਖਤ ਸਾਹਿਬ। ਪਰ ਵੀਰ ਜੀਓ, ਮੈਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਅਗਾੜੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ ਜੀ, ਕੌਮ ਨੂੰ ਗੁੰਮਰਾਹ ਨਾ ਕੀਤਾ ਜਾਵੇ, ਕੌਮ ਦੇ ਵਿੱਚ ਦੁਬਿਧਾ ਨਾ ਪਾਈ ਜਾਵੇ, ਕੌਮ ਨੂੰ ਇੱਕ ਸੰਦੇਸ਼ ਦਿਓ ਤਾਂ ਕਿ ਕੌਮ ਦੁਬਿਧਾ ਦੇ ਵਿੱਚ ਨਾ ਪਵੇ। ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਜੋ ਵਡਭਾਗ ਸਿੰਘ ਦਾ ਡੇਰਾ ਏ, ਉੱਥੇ ਜਿਹੜਾ ਮੰਜੀ ਸਾਹਿਬ ਗੁਰਦੁਆਰਾ ਬਣਿਆ ਏ, ਸਭ ਤੋਂ ਪਹਿਲਾਂ ਉੱਥੋਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਚੁੱਕਣਾ ਚਾਹੀਦਾ ਏ ਤਾਂ ਕਿ ਪੂਰੀ ਸਿੱਖ ਕੌਮ ਨੂੰ ਇੱਕ ਮੈਸੇਜ ਮਿਲੇ ਕਿ ਜਿੱਥੇ ਵਡਭਾਗ ਸਿੰਘ ਦੀ ਗੱਦੀ ਹੋਵੇਗੀ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਵੇਗਾ। ਕਿਉਂਕਿ ਡੇਰਾ ਵਡਭਾਗ ਸਿੰਘ ਦੇ ਵਿੱਚ ਉੱਥੇ ਅਨੇਕਾਂ ਹੀ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਉਹਦੇ ਨਾਲ ਹੀ ਉੱਥੇ ਅਨੇਕਾਂ ਹੀ ਡੋਲੀਆਂ ਖੇਡੀਆਂ ਜਾਂਦੀਆਂ ਨੇ, ਅਨੇਕਾਂ ਹੀ ਕਰਮਕਾਂਡ ਹੁੰਦੇ ਨੇ। ਕੀ ਇਹ ਸਤਿਕਾਰ ਕਮੇਟੀ ਵਾਲੇ ਕਹਿੰਦੇ ਨੇ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਕੀ ਉੱਥੇ ਗੁਰੂ ਮਹਾਰਾਜ ਦੀ ਬੇਅਦਬੀ ਨਹੀਂ ਹੋ ਰਹੀ? ਅਨੇਕਾਂ ਹੀ ਪਿੰਡ ਤੁਹਾਨੂੰ ਦਿਖਾ ਦਈਏ, ਇੱਧਰ ਕੋਟ ਬੁੱਢੇ ਵਾਲੀ ਸਾਈਡ ਤੇ, ਪੱਟੀ ਵਾਲੀ ਸਾਈਡ ਤੇ ਹੀ ਇੱਕ ਪਿੰਡ ਹੈ, اوتھے ਨਾਲ ਹੀ ਗੁਰਦੁਆਰਾ ਤੇ ਨਾਲ ਹੀ ਚਿਰਾਗ ਜਗਦੇ ਨੇ। ਤੇ ਉਸ ਗੁਰਦੁਆਰੇ ਦਾ ਜਿਹੜਾ ਗ੍ਰੰਥੀ ਹੈ, ਉਹ ਜਦੋਂ ਵੀ ਅਰਦਾਸ ਕਰਦਾ ਹੈ, ਅਰਦਾਸ ਦੇ ਵਿੱਚ ਉਸ ਪੀਰ ਦਾ ਨਾਂ ਲੈਂਦਾ ਹੈ। ਕੀ ਇਹ ਮਰਿਆਦਾ ਦੇ ਵਿੱਚ ਹੈ? ਉਦੋਂ ਸਤਿਕਾਰ ਕਮੇਟੀਆਂ ਕਿੱਥੇ ਗਈਆਂ ਨੇ? ਕਿ ਇੱਕ ਜਦੋਂ ਗਰੀਬ ਨੇ ਆਪਣੇ ਘਰ ਗੁਰੂ ਮਹਾਰਾਜ ਦੇ ਚਰਨ ਪਵਾਉਣੇ ਨੇ, ਉਸ ਵਾਰੀ ਮਰਿਆਦਾ ਬਣ ਜਾਂਦੀ ਏ, ਬਾਕੀਆਂ ਵਾਰੀ ਮਰਿਆਦਾ ਨਹੀਂ ਹੈਗੀ? ਸੋ ਵੀਰ ਜੀਓ, ਮੈਂ ਇਹਨਾਂ ਧਰਮ ਦੇ ਠੇਕੇਦਾਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਤੁਸੀਂ ਜੋ ਕੌਮ ਦੇ ਵਿੱਚ ਦੁਬਿਧਾ ਪਾਈ ਹੋਈ ਏ, ਇਸ ਨੂੰ ਦੂਰ ਕਰ ਦਿਓ, ਨਹੀਂ ਤਾਂ ਮਾਹੌਲ ਖਰਾਬ ਹੋ ਜਾਏਗਾ, ਤਣਾਅਪੂਰਨ ਹੋ ਜਾਏਗਾ। ਤੁਸੀਂ ਕਿਉਂ ਗਰੀਬ ਲੋਕਾਂ ਨੂੰ ਜ਼ਬਰਦਸਤੀ ਉਹਨਾਂ ਦਾ ਧਰਮ ਬਦਲਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਪਏ ਹੋ? ਗਰੀਬ ਨੂੰ, ਜੇ ਕੋਈ ਗਰੀਬ ਭਟਕਿਆ ਏ, ਜੇ ਕੋਈ ਗਰੀਬ ਕਿਸੇ ਹੋਰ ਨੂੰ ਮੰਨਦਾ ਪਿਆ ਏ ਜਾਂ ਉਹ ਕਰਮਕਾਂਡੀ ਬਣਿਆ ਏ, ਵੀਰ ਜੀਓ, ਗੁਰਬਾਣੀ ਉਸ ਨੂੰ ਸੁਣਾਓ, ਸਗੋਂ ਉਸ ਦੇ ਘਰ ਵੱਧ ਪ੍ਰਕਾਸ਼ ਕਰੋ, ਉਹਨੂੰ ਕੋਲ ਬਿਠਾਓ, ਉਹਨੂੰ ਗੁਰਬਾਣੀ ਦੇ ਅਰਥ ਸਮਝਾਓ ਕਿ ਗੁਰਬਾਣੀ ਆਖਦੀ ਕੀ ਏ। ਉਹਨੂੰ ਗਲਵੱਕੜੀ ਦੇ ਵਿੱਚ ਲੈ ਕੇ ਸਮਝਾਓ ਗਰੀਬ ਨੂੰ, ਤਾਂ ਕਿ ਗਰੀਬ ਜੋ ਭੁੱਲਿਆ ਏ, ਉਹ ਆਪਣੇ ਘਰ ਵਾਪਸ ਆ ਜੇ। ਤੁਸੀਂ ਤਾਂ ਉਹਨੂੰ ਡਰਾ ਰਹੇ ਜੋ, ਧਮਕਾ ਰਹੇ ਹੋ। ਕੀ ਤੁਸੀਂ ਕਿੰਨਾ ਦੇ ਗੁਰੂ ਸਾਹਿਬ ਮਹਾਰਾਜ ਤੁਹਾਡੇ ਪਿਓ ਦਾ ਏ? ਕੀ ਕੁਰਬਾਨੀਆਂ ਤੁਹਾਡੀਆਂ ਸਿੱਖ ਧਰਮ ਦੇ ਵਿੱਚ? ਸਭ ਤੋਂ ਵੱਧ ਕੁਰਬਾਨੀਆਂ ਮਜ਼੍ਹਬੀ ਸਿੱਖ ਦੀਆਂ ਨੇ। ਜਿਸ ਕੌਮ ਨੂੰ ਤੁਸੀਂ ਅੱਜ ਨੀਵਾਂ ਦਿਖਾ ਰਹੇ ਹੋ, ਉਸ ਕੌਮ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਨੇ। ਕਿਹੜੀ ਕਿਹੜੀ ਕੁਰਬਾਨੀ ਮੈਂ ਗਿਣਾਵਾਂ? ਤੁਹਾਡਾ ਸਿੱਖ ਇਤਿਹਾਸ ਦੇ ਵਿੱਚ ਹੈ ਕੀ ਏ? ਆਪਣਾ ਇਤਿਹਾਸ ਪੜ੍ਹ ਕੇ ਵੇਖ ਲਓ, ਆਪਣਾ ਪਿਛੋਕੜ ਪੜ੍ਹੋ। ਅੱਜ ਜੇ ਡੇਰਿਆਂ ਦੇ, ਜਿੰਨੇ ਵੀ ਡੇਰੇ ਨੇ ਇਸ ਟਾਈਮ ਤੇ, ਉਹਨਾਂ ਦੇ ਮੁਖੀ ਕੌਣ ਨੇ? ਝਾਤੀ ਮਾਰੋ, ਉਹਨਾਂ ਡੇਰਿਆਂ ਨੂੰ ਚਲਾ ਕੌਣ ਰਿਹਾ ਏ? ਕੋਈ ਮਜ਼੍ਹਬੀ ਸਿੱਖ ਨਹੀਂ ਉਹਨਾਂ ਨੂੰ ਚਲਾ ਰਿਹਾ, ਉਹਨਾਂ ਡੇਰਿਆਂ ਨੂੰ ਜੱਟ ਹੀ ਚਲਾ ਰਹੇ ਨੇ। ਸਾਨੂੰ ਸਭ ਤੋਂ ਵੱਧ ਖਤਰਾ ਏ ਜੱਟਵਾਦ ਤੋਂ। ਸਾਨੂੰ ਜੱਟ ਵੀਰਾਂ ਤੋਂ ਖਤਰਾ ਨਹੀਂ, ਸਾਨੂੰ ਜੱਟਵਾਦ ਤੋਂ ਖਤਰਾ ਏ। ਅੱਜ ਸਾਡੇ ਨਾਲ ਜੋ ਧੱਕੇਸ਼ਾਹੀਆਂ ਹੋ ਰਹੀਆਂ ਨੇ, ਜੱਟਵਾਦ ਕਰ ਰਿਹਾ ਏ। ਸਾਡੇ ਘਰਾਂ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਣ ਦਿੱਤਾ ਜਾ ਰਿਹਾ, ਜੱਟਵਾਦ ਨਹੀਂ ਹੋਣ ਦੇ ਰਿਹਾ। ਜਿਸ ਕੌਮ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹੋਣ, ਉਸ ਕੌਮ ਨੂੰ ਗੁਰੂ ਨਾਲੋਂ ਤੋੜਿਆ ਜਾਵੇ। ਅੱਜ ਇਹਨਾਂ ਦੇ ਸਤਾਏ ਹੋਏ ਕਈ ਇਹੋ ਜਿਹੇ ਪਰਿਵਾਰ ਨੇ ਜਿਹੜੇ ਈਸਾਈ ਮਤ ਨੂੰ ਅਪਣਾ ਗਏ ਨੇ, ਜਿਹੜੇ ਪਰਿਵਾਰ ਨੇ ਉਹ ਡੇਰਿਆਂ ਦੇ ਨਾਲ ਜੁੜ ਗਏ ਨੇ, ਉਹਨਾਂ ਨੂੰ ਮਾਣ ਸਤਿਕਾਰ ਨਹੀਂ ਦਿੱਤਾ। ਗੁਰੂ ਮਹਾਰਾਜ ਜੀ ਨੇ ਆਪਣੀ ਛਾਤੀ ਦੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ, ਸਾਨੂੰ ਅਵਾਰਡ ਮਿਲਿਆ।
ਅੱਜ ਇਹ ਸਾਨੂੰ ਦੁਰਕਾਰ ਰਹੇ ਨੇ। ਅੱਜ ਇਹ ਧਰਮ ਦੇ ਠੇਕੇਦਾਰ ਬਣ ਗਏ ਨੇ। ਵੀਰ ਜੀਓ, ਮੈਂ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਖਤਮ ਕੀਤਾ ਜਾਵੇ, ਨਹੀਂ ਤਾਂ ਇਸ ਮੁੱਦੇ ਦੇ ਬਹੁਤ ਭਿਆਨਕ ਸਿੱਟੇ ਨਿਕਲਣਗੇ। ਇਸ ਮੁੱਦੇ ਨੂੰ ਇੱਥੇ ਹੀ ਸੁਲਝਾ ਦਿੱਤਾ ਜਾਵੇ। ਗਰੀਬ ਮਜ਼੍ਹਬੀ ਸਿੱਖਾਂ ਦੇ ਘਰ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣ ਦਿੱਤਾ ਜਾਵੇ ਤਾਂ ਕਿ ਉਹ ਗੁਰੂ ਮਹਾਰਾਜ ਜੀ ਦੇ ਨਾਲ ਜੁੜੇ ਰਹਿਣ। ਅਨੇਕਾਂ ਕੁਰਬਾਨੀਆਂ ਦੇ ਕੇ ਮਜ਼੍ਹਬੀ ਸਿੱਖਾਂ ਨੇ ਪੰਥ ਖਾਲਸਾ ਮਜ਼੍ਹਬੀ ਸਿੱਖ ਧਰਮ ਨੂੰ ਸਿਰਜਿਆ। ਗੁਰੂ ਮਹਾਰਾਜ ਜੀ ਨੇ ਕਿਹਾ ਸੀ, "ਮੈਂ ਹੂੰ ਮਜ਼੍ਹਬੀ, ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਸੇ ਨਿਆਰਾ।" ਉਹਨਾਂ ਨੇ ਕਿਹਾ ਸੀ, ਮੈਂ ਹਾਂ ਮਜ਼੍ਹਬੀ, ਇਹ ਮੇਰਾ ਮਜ਼੍ਹਬ ਹੈ, ਹਿੰਦੂ ਤੁਰਕ ਦੋਨੋਂ ਸੇ ਨਿਆਰਾ ਏ। ਤੇ ਤੁਸੀਂ ਇਸ ਨੂੰ ਕਿਸ ਪਾਸੇ ਲੈ ਗਏ ਜੋ? ਕੀ ਵੰਡੀਆਂ ਪਾ ਕੇ ਰੱਖ ਦਿੱਤੀਆਂ ਏ। ਅੱਜ ਜੇ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਧ ਜਾਤ ਦੇ ਰੱਟੇ ਪਏ ਹੋਏ ਨੇ, ਜਾਤ ਦੇ, ਕਿਉਂਕਿ ਜਦੋਂ ਖਾਲਸਾ ਪੰਥ ਸਾਜਿਆ ਗਿਆ ਸੀ, ਇਸ ਜਾਤ ਦੇ ਕੋਹੜ ਨੂੰ ਖਤਮ ਕੀਤਾ ਗਿਆ ਹੈ, ਜੋ ਅੱਜ ਫਿਰ ਦੁਬਾਰਾ ਕ੍ਰੀਏਟ ਕੀਤਾ ਗਿਆ ਹੈ, ਫਿਰ ਦੁਬਾਰਾ ਇਸ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਹੈ। ਅੱਜ ਫਿਰ ਛੂਆਛਾਤ ਜੋ ਗੁਰੂ ਮਹਾਰਾਜ ਜੀ ਨੇ ਖਤਮ ਕੀਤੀ ਸੀ, ਇੱਕ ਬਾਟੇ ਦੇ ਵਿੱਚੋਂ ਅੰਮ੍ਰਿਤ ਛਕਾ ਕੇ ਜੋ ਗੁਰੂ ਮਹਾਰਾਜ ਨੇ ਖਤਮ ਕਰ ਦਿੱਤੀ ਸੀ, ਪਰ ਅੱਜ ਫਿਰ ਉਹ ਉੱਚੀ ਜਾਤ ਦੇ ਅਭਿਮਾਨੀ ਹੰਕਾਰੀ ਹੋਏ ਲੋਕਾਂ ਨੇ ਇਸ ਨੂੰ ਫਿਰ ਦੁਬਾਰਾ ਕ੍ਰੀਏਟ ਕਰ ਦਿੱਤਾ ਹੈ। ਫਿਰ 5000 ਸਾਲ ਪੁਰਾਣਾ ਸਮਾਂ ਫਿਰ ਇਹ ਲਿਆ ਰਹੇ ਨੇ। ਮੈਂ ਅੱਜ ਦੱਸ ਦੇਣਾ ਚਾਹੁੰਦਾ ਏ, ਅਸੀਂ 5000 ਸਾਲ ਪੁਰਾਣੇ ਸਮੇਂ ਦੇ ਵਿੱਚ ਨਹੀਂ ਜੀ ਰਹੇ, ਅਸੀਂ ਅੱਜ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ। ਅਸੀਂ ਜ਼ੁਲਮ ਤੁਹਾਡੇ ਨਹੀਂ ਸਹਿਣੇ। ਗੁਰੂ ਮਹਾਰਾਜ ਜੀ ਨੇ ਕਿਹਾ ਸੀ, ਜ਼ੁਲਮ ਕਰਨਾ ਵੀ ਪਾਪ ਹੈ ਔਰ ਜ਼ੁਲਮ ਨੂੰ ਸਹਿਣਾ ਵੀ ਪਾਪ ਹੈ। ਅਸੀਂ ਤੁਹਾਡੇ ਜ਼ੁਲਮ ਨਹੀਂ ਸਹਿਣੇ। ਅਸੀਂ ਇਹੋ ਜਿਹੀਆਂ ਤੁਹਾਡੀਆਂ ਕੋਝੀਆਂ ਸ਼ਰਾਰਤਾਂ, ਕੋਝੀਆਂ ਹਰਕਤਾਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਸਾਨੂੰ ਗੁਰਬਾਣੀ ਤੋਂ ਦੂਰ ਨਹੀਂ ਕਰ ਸਕਦੇ। ਅਸੀਂ ਉਹ ਮਜ਼੍ਹਬੀ ਸਿੱਖ ਹੈ ਜਦੋਂ ਹਰ ਵਕਤ ਗੁਰੂ ਮਹਾਰਾਜ ਜੀ ਦੇ ਅੰਗ ਸੰਗ ਸਹਾਈ ਰਹੇ। ਅਸੀਂ ਬਦਾਵੀਏ ਨਹੀਂ ਆਂ, ਅਸੀਂ ਗੁਰੂ ਮਹਾਰਾਜ ਨੂੰ ਬਦਾਵੇ ਨਹੀਂ ਲਿਖ ਕੇ ਦਿੱਤੇ, ਅਸੀਂ ਗਦਾਰੀਆਂ ਨਹੀਂ ਕੀਤੀਆਂ। ਇਤਿਹਾਸ ਦੇ ਵਿੱਚ ਦੱਸੋ, ਕਿਸੇ ਮਜ਼੍ਹਬੀ ਸਿੱਖ ਨੇ ਗਦਾਰੀ ਕੀਤੀ ਹੋਵੇ? ਝਾਤੀ ਮਾਰੋ, ਖੂਹਾਂ ਦੇ ਵਿੱਚ ਪਾਣੀ ਕਿਸ ਨੇ ਪਾਇਆ? ਝਾਤੀ ਮਾਰੋ, ਜਲਿਆਂਵਾਲਾ ਬਾਗ ਦੇ ਵਿੱਚ ਅਟੈਕ ਕਿਹਨੇ ਕਰਵਾਇਆ? ਝਾਤੀ ਮਾਰ ਕੇ ਵੇਖੋ, ਹਰਮੰਦਰ ਸਾਹਿਬ ਤੇ ਕਿਸ ਨੇ ਅਟੈਕ ਕਰਵਾਇਆ?
ਅਸੀਂ ਗੱਦਾਰ ਨਹੀਂ ਆਂ, ਗੱਦਾਰ ਤੁਸੀਂ ਜੋ। ਜੇ ਇਹ ਮੁੱਦਾ ਇੱਥੇ ਨਾ ਸੁਲਝਾਇਆ, ਇਸ ਦੇ ਸਿੱਟੇ ਬਹੁਤ ਭਿਆਨਕ ਨਿਕਲਣਗੇ। ਮੈਂ ਧਰਮ ਦੇ ਠੇਕੇਦਾਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮਜ਼੍ਹਬੀ ਸਿੱਖ ਕੌਮ ਦੇ ਨਾਲ ਇਹੋ ਜਿਹੇ ਵਿਤਕਰੇ ਨਾ ਕੀਤੇ ਜਾਣ। ਇਹ ਜੋ ਜਾਤ ਪਾਤ ਦੇ ਤੁਸੀਂ ਵਖਰੇਵੇਂ ਪਾਏ ਨੇ, ਇਸ ਨੂੰ ਦੂਰ ਕਰ ਦਿਓ। ਮੈਂ ਤਾਂ ਇਹੋ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।